ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜੇ ਬੰਦੇ ਬਹੁਤ ਘੱਟ ਪੜ੍ਹੇ ਹੋਏ ਆ, ਜਿਨ੍ਹਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ ਹੈ, ਇੰਗਲਿਸ਼ ਨਹੀਂ ਆਉਂਦੀ, ਤੁਸੀਂ ਦੁਨੀਆ ਦੀ ਜਿਹੜੀ ਮਰਜ਼ੀ ਭਾਸ਼ਾ ਆਸਾਨੀ ਨਾਲ ਪੜ੍ਹ ਸਕਦੇ ਆ। ਤੁਹਾਡੇ ਫੋਨ ਦੇ ਵਿੱਚ ਇਹ ਫੰਕਸ਼ਨ ਹੁੰਦਾ। ਕਈ ਵੀਰਾਂ ਨੂੰ ਆਪਣੇ ਪਿੰਡਾਂ ਵਾਲੇ ਹੁੰਦੇ ਜਿਹੜੇ ਘੱਟ ਪੜ੍ਹੇ ਹੁੰਦੇ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਇਹ ਵੀਡੀਓ ਉਹਨਾਂ ਵਾਸਤੇ ਆ। ਤੁਸੀਂ ਦੁਨੀਆ ਦੀ ਜਿਹੜੀ ਮਰਜ਼ੀ ਭਾਸ਼ਾ ਦੇ ਵਿੱਚ ਉਹਨੂੰ ਅ, ਕਿਸੇ ਵੀ ਭਾਸ਼ਾ ਨੂੰ ਬਦਲ ਸਕਦੇ ਆ ਬਹੁਤ ਆਸਾਨੀ ਨਾਲ। ਜਿਵੇਂ ਡਾਕਟਰ ਦੀਆਂ ਰਿਪੋਰਟਾਂ ਹੁੰਦੀਆਂ, ਕਈ ਵਾਰ ਆਪਾਂ ਨੂੰ ਪੜ੍ਹਨੀ ਨਹੀਂ ਹੁੰਦੀ, ਇੰਗਲਿਸ਼ ਦੇ ਵਿੱਚ ਹੁੰਦੀ ਆ, ਆਪਾਂ ਨੂੰ ਦਿੱਕਤ ਆਉਂਦੀ ਆ ਨਾ ਵੀ ਜਿਹੜੇ ਅ, ਘੱਟ ਪੜ੍ਹੇ ਹੁੰਦੇ ਆ, ਤੁਸੀਂ ਉਹਨੂੰ ਵਿੱਚ ਪੰਜਾਬੀ ਵਿੱਚ ਕਰਕੇ ਵੀ ਪੜ੍ਹ ਸਕਦੇ ਆ, ਹਿੰਦੀ ਵਿੱਚ ਵੀ ਕਰ- ਕਰਕੇ ਪੜ੍ਹ ਸਕਦੇ ਆ। ਉਹ ਤੁਹਾਨੂੰ ਆਪਾਂ ਸਾਰਾ ਕੁਝ ਦੱਸਦੇ ਆ। ਫੋਨ ਦੇ ਵਿੱਚ ਕੋਈ ਐਪ ਡਾਊਨਲੋਡ ਕਰਨ ਦੀ ਲੋੜ ਨਹੀਂ ਹੈਗੀ। ਕਈ ਵਾਰ ਕੀ ਹੁੰਦਾ, ਆਪਣੇ ਫੋਨ ਪਹਿਲਾਂ ਹੀ ਇੰਨੀਆਂ ਨੇ ਰੈਂਪਰ ਨਾਲ ਭਰੇ ਹੁੰਦੇ ਆ, ਐਪਾਂ ਚੱਲਦੀਆਂ ਹੁੰਦੀਆਂ ਵੀ ਥਰਡ ਪਾਰਟੀ ਐਪ ਡਾਊਨਲੋਡ ਕਰ ਲੈਂਦੇ ਆ, ਉਹਦੇ ਨਾਲ ਕੀ ਹੁੰਦਾ ਕਿ ਆਪਣਾ ਡਾਟਾ ਵੀ ਚੋਰੀ ਹੋ ਜਾਂਦਾ ਹੁੰਦਾ ਹਨਾ। ਤਾਂ ਇਹਦੇ ਵਿੱਚ ਇਹ ਫੋਨ ਦੇ ਵਿੱਚ ਇਹ ਫੰਕਸ਼ਨ ਹੁੰਦਾ, ਆਪਾਂ ਨੂੰ ਕਈ ਬੰਦਿਆਂ ਨੂੰ ਪਤਾ ਨਹੀਂ ਹੁੰਦਾ, ਉਹ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਿੰਦੇ ਆ। ਆਪਾਂ ਫੋਨ ਦੀ ਸਕਰੀਨ ਤੇ ਫੋਨ ਦੀ ਸਕਰੀਨ ਤੇ ਜਾਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਵੀਰ ਭਾਈ ਦਾ ਭਲਾ ਹੋ ਜਾਂਦਾ। ਆਪਾਂ ਨੇ ਕੀ ਕਰਨਾ, ਫੋਨ ਦੀ ਸਕਰੀਨ ਤੇ ਜਾ ਕੇ ਆਪਾਂ ਜਾਣਾ ਗੂਗਲ ਤੇ, ਆਪਾਂ ਨੇ ਖੋਲ੍ਹਣੀ ਆ ਗੂਗਲ। ਠੀਕ ਹੈ ਜੀ, ਗੂਗਲ ਖੋਲ੍ਹ ਲਈ। ਗੂਗਲ ਖੋਲ੍ਹਣ ਤੋਂ ਬਾਅਦ ਆਪਣੇ ਉਹਦੇ ਸੱਜੇ ਪਾਸੇ ਕੈਮਰੇ ਦਾ ਨਿਸ਼ਾਨ ਬਣਿਆ ਵਾ, ਦੇਖੋ ਮੈਕ ਦਾ ਬਣਿਆ ਵਾ, ਸੱਜੇ ਪਾਸੇ ਬਣਿਆ ਵਾ ਕੈਮਰੇ ਦਾ ਨਿਸ਼ਾਨ। ਆਪਾਂ ਕੈਮਰੇ ਦੇ ਨਿਸ਼ਾਨ ਤੇ ਕਰਨਾ ਓਕੇ। ਠੀਕ ਹੈ, ਕੈਮਰੇ ਦੇ ਨਿਸ਼ਾਨ ਤੇ ਹੋ ਗਿਆ ਓਕੇ। ਆਪਾਂ ਨੇ ਉਸ ਤੋਂ ਬਾਅਦ ਕੀ ਕਰਨਾ ਹੈ, ਉਰੇ ਟਰਾਂਸਲੇਟ ਲਿਖਿਆ ਵਾ, ਇੱਥੇ ਸਰਚ ਲਿਖਿਆ ਵਾ, ਆਪਾਂ ਟਰਾਂਸਲੇਟ ਤੇ ਜਾਣਾ। ਟਰਾਂਸਲੇਟ ਨੂੰ ਕਰਨਾ ਓਕੇ। ਟਰਾਂਸਲੇਟ ਲਿਖਣ ਤੋਂ ਬਾਅਦ ਉਰੇ ਭਾਸ਼ਾ ਆ ਜਾਣੀ ਹੈ ਤੁਹਾਡੀਆਂ, ਕਿਹੜੀ ਭਾਸ਼ਾ ਆ। ਜਿਵੇਂ ਉਰੇ ਆਹ ਨਹੀਂ ਛੇੜਨੀ ਹੈ ਕਿ ਸੱਜੇ ਪਾਸੇ ਜਿਵੇਂ ਆਪਣੀ ਪੰਜਾਬੀ ਕਰੀ ਵੀ ਆ, ਪਹਿਲਾਂ ਤੁਹਾਡੇ ਇੰਗਲਿਸ਼ ਹੋਈ ਵੀ ਹੋਗੀ ਉਰੇ। ਠੀਕ ਹੈ, ਜਿਵੇਂ ਆਹ ਇੰਗਲਿਸ਼ ਹੋਈ ਵੀ ਆ, ਆਪਾਂ ਨੇ ਕੀ ਕਰਨਾ, ਇੰਗਲਿਸ਼ ਵਾਲੇ ਤੇ ਦੱਬਣਾ ਸੱਜੇ ਪਾਸੇ। ਇਹਨੂੰ ਕਰਨ ਤੋਂ ਬਾਅਦ ਆਪਾਂ ਨੇ ਜਾਣਾ ਪੰਜਾਬੀ ਗੁਰਮੁਖੀ ਤੇ। ਠੀਕ ਹੈ ਜੀ, ਪੰਜਾਬੀ ਆਪਣੀ ਗੁਰਮੁਖੀ ਹੋ ਗਈ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਜਿਵੇਂ ਆਪਣੀ ਆਹ ਬੁੱਕ ਆ, ਆਹ ਦੇਖੋ ਇੰਗਲਿਸ਼ ਦੀ ਬੁੱਕ ਆ ਆਪਣੀ ਇਹ ਸਾਰੀ। ਆਪਾਂ ਨੇ ਕੀ ਕਰਨਾ, ਤੁਹਾਡਾ ਨਾ ਨੈੱਟ ਚਾਲੂ ਹੋਣਾ ਚਾਹੀਦਾ, ਨੈੱਟ ਦੇ ਨਾਲ ਚੱਲਣੀ ਹੈ ਚੀਜ਼। ਆਪਾਂ ਨੇ ਬੁੱਕ ਦੇ ਮੂਹਰੇ ਐਂ ਕਰ ਲੈਣਾ ਕੈਮਰਾ ਐਂ। ਠੀਕ ਆ, ਆਹ ਦੇਖੋ ਸਾਰੀ ਪੰਜਾਬੀ ਹੋ ਗਈ ਨਾ, ਇਹ ਸਾਰੀ ਪੰਜਾਬੀ ਹੋ ਗਈ। ਜੇ ਤੁਸੀਂ ਇਹਨੂੰ ਇਹਦੀ ਫੋਟੋ ਖਿੱਚ ਕੇ ਤੁਸੀਂ ਪੜ੍ਹਨਾ ਚਾਹੁੰਦੇ ਆ, ਤੁਸੀਂ ਇਹਦੀ ਫੋਟੋ ਵੀ ਖਿੱਚ ਸਕਦੇ ਆ ਉਰੇ ਸੈਂਟਰ ਤੇ, ਜਿਵੇਂ ਆ ਆ ਬਣਿਆ ਵਾ ਚਿੱਟਾ ਚਿੱਟਾ ਜਿਹਾ। ਠੀਕ ਆ, ਉਰੇ ਜਿਵੇਂ ਆਪਾਂ ਕੈਮਰੇ ਦੀ ਫੋਟੋ ਖਿੱਚਦੇ ਆ, ਆਹ ਤੁਹਾਡੀ ਫੋਟੋ ਖਿੱਚੋਗੀ। ਫੋਟੋ ਖਿੱਚਣ ਤੋਂ ਬਾਅਦ ਤੁਸੀਂ ਇੰਗਲਿਸ਼ ਨੂੰ ਆਸਾਨੀ ਨਾਲ ਪੜ੍ਹ ਸਕਦੇ ਆ ਵੀ ਕੀ ਲਿਖਿਆ ਵਾ ਇਹ। ਇਹ ਇਕੱਲਾ ਇੰਗਲਿਸ਼ ਨਹੀਂ ਹੈਗਾ, ਚਾਹੇ ਉਰੇ ਉਰਦੂ ਦੀ ਕਿਤਾਬ ਹੁੰਦੀ, ਚਾਹੇ ਕੋਈ ਚਾਈਨਾ ਦੀ ਭਾਸ਼ਾ ਹੁੰਦੀ, ਜਿਹੜੀ ਮਰਜ਼ੀ ਭਾਸ਼ਾ ਹੋਵੇ, ਤੇ ਤੁਸੀਂ ਦੁਨੀਆ ਦੀ ਕਿਹੜੀ ਮਰਜ਼ੀ ਭਾਸ਼ਾ ਨੂੰ ਪੰਜਾਬੀ ਵਿੱਚ ਪੜ੍ਹ ਸਕਦੇ ਹੋ ਆਸਾਨੀ ਨਾਲ। ਕੋਈ ਐਪ ਨਹੀਂ ਡਾਊਨਲੋਡ ਕਰਨੀ, ਕੋਈ ਕੁਝ ਕਰਨ ਦੀ ਲੋੜ ਨਹੀਂ ਹੈਗੀ, ਬਸ ਆਹ ਤਰੀਕਾ ਅਜ਼ਮਾਓ ਤੁਸੀਂ। ਤੇ ਜਿਵੇਂ ਡਾਕਟਰ ਦੀ ਰਿਪੋਰਟ ਹੋ ਗਈ ਜਾਂ ਕੋਈ ਕੋਈ ਦਫ਼ਤਰੀ ਕਾਗਜ਼ ਪੱਤਰ ਹੁੰਦੇ ਆ ਇੰਗਲਿਸ਼ ਦੇ ਵਿੱਚ, ਆਪਾਂ ਨੂੰ ਪੜ੍ਹਨ ਦੇ ਵਿੱਚ ਦਿੱਕਤ ਆਉਂਦੀ ਆ, ਤਾਂ ਤੁਸੀਂ ਉਹਨੂੰ ਆਸਾਨੀ ਨਾਲ ਪੜ੍ਹ ਸਕਦੇ ਆ। ਇੱਕਣਾ ਐਦਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।